ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹਰ ਵਾਰ ਦੀ ਤਰ੍ਹਾਂ ਅੱਜ ਵੀ ਤੁਹਾਡੇ ਸਭਨਾਂ ਦੇ ਨਾਲ ਇੱਕ ਜ਼ਰੂਰੀ ਜਾਣਕਾਰੀ ਵੀਡੀਓ ਦੇ ਰਾਹੀਂ ਸਾਂਝੀ ਕਰ ਰਹੇ ਹਾਂ ਕਿ ਪੰਜਾਬ ਦੇ ਵਿੱਚ ਬੜੀ ਦੇਰ ਬਾਅਦ ਫੌਜ ਦੀ ਪਰਮਾਨੈਂਟ ਭਰਤੀ ਆਈ ਹੈ, ਉਹਦੇ ਬਾਰੇ ਪੂਰੀ ਜਾਣਕਾਰੀ ਸ਼ੇਅਰ ਕਰਨੀ ਤੁਹਾਡੇ ਨਾਲ। ਦਸਵੀਂ ਪਾਸ, ਪਲੱਸ ਟੂ ਪਾਸ ਜਿਹੜੇ ਮੁੰਡੇ ਨੇ, ਉਹ ਇਹ ਭਰਤੀ ਵਿੱਚ ਟਰਾਈ ਕਰ ਸਕਦੇ ਨੇ। ਰੈਲੀ ਭਰਤੀ ਹੈ। ਇਹਦੇ ਵਿੱਚ ਜਿਹੜਾ ਇੱਕ ਸੌ ਤਿੰਨ ਇਨਫੈਂਟਰੀ ਬਟਾਲੀਅਨ territorial_army ਸਿਖਲਾਈ ਦੇ ਵੱਲੋਂ, ਲੁਧਿਆਣਾ ਦੇ ਵੱਲੋਂ ਜਿਹੜੀ ਇਹ ਭਰਤੀ ਕੀਤੀ ਜਾ ਰਹੀ ਹੈ, ਸਤਾਰਾਂ ਨਵੰਬਰ ਤੋਂ ਲੈ ਕੇ ਅਤੇ ਤੀਹ ਨਵੰਬਰ ਤੱਕ ਇਹ ਭਰਤੀ ਜਿਹੜੀ ਚੱਲਣੀ ਹੈ। ਪੰਜਾਬ ਦੇ ਪਠਾਨਕੋਟ ਅਤੇ ਮੋਹਾਲੀ ਜ਼ਿਲ੍ਹਿਆਂ ਨੂੰ ਛੱਡ ਕੇ ਬਾਕੀ ਸਾਰੇ ਜ਼ਿਲ੍ਹਿਆਂ ਦੇ ਉਮੀਦਵਾਰ ਇਸ ਭਰਤੀ ਵਿੱਚ ਟਰਾਈ ਕਰ ਸਕਦੇ ਨੇ। ਇਹਦੇ ਵਿੱਚ ਸੋਲਜਰ ਜੀਡੀ ਦੀਆਂ ਸੱਤ ਸੌ ਸੋਲਾਂ ਵੈਕੈਂਸੀਆਂ ਨੇ, ਦੋ ਕਲਰਕ ਦੀਆਂ ਨੇ, ਸ਼ੈਫ ਕਮਿਊਨਿਟੀ ਦੀਆਂ ਛੇ ਵੈਕੈਂਸੀਆਂ, ਈਆਰ ਦੀਆਂ ਦੋ ਤੇ ਇਹਦੇ ਵਿੱਚ ਮੈਟਲਰਜੀ ਆਰਟੀਸ਼ਨ ਦੀ ਇੱਕ ਵੈਕੈਂਸੀ, ਹਾਊਸਕੀਪਰ ਦੀ ਇੱਕ ਵੈਕੈਂਸੀ, ਮੈਸ ਕੀਪਰ ਦੀਆਂ ਦੋ ਵੈਕੈਂਸੀਆਂ ਤੇ ਟੇਲਰ ਦੀਆਂ ਦੋ ਪੋਸਟਾਂ territorial_army ਦੇ ਵੱਲੋਂ ਜਿਹੜੀ ਭਰਤੀ ਕੀਤੀ ਜਾ ਰਹੀ ਹੈ। ਇਹ ਕਿਵੇਂ ਕਿਵੇਂ ਹੋਣੀ ਆ? ਸਤਾਰਾਂ ਨਵੰਬਰ ਨੂੰ ਕਲਰਕ ਅਤੇ ਬਾਕੀ ਟ੍ਰੇਡਸਮੈਨ ਦੀ ਭਰਤੀ ਜਿਹੜੀ ਪੰਜਾਬ ਦੇ ਨੌਜਵਾਨ ਇਹਨਾਂ ਸਾਰੇ ਜ਼ਿਲ੍ਹਿਆਂ ਦੇ, ਮੋਹਾਲੀ ਅਤੇ ਪਠਾਨਕੋਟ ਨੂੰ ਛੱਡ ਕੇ, ਉਹ ਜਿਹੜੇ ਰੈਲੀ ਵਿੱਚ ਜਾ ਸਕਦੇ ਨੇ। ਟਾਈਮ ਮੈਂ ਤੁਹਾਨੂੰ ਦੱਸ ਦੇਣਾ ਕਦੋਂ ਤੁਸੀਂ ਰੈਲੀ ਵਿੱਚ ਪਹੁੰਚਣਾ, ਕਿਹੜੇ ਕਿਹੜੇ ਆਪਣੇ ਨਾਲ ਡਾਕੂਮੈਂਟ ਲੈ ਕੇ ਜਾਣੇ ਆ ਅਤੇ ਉਸ ਤੋਂ ਬਾਅਦ ਇੱਕੀ ਨਵੰਬਰ ਤੋਂ ਜਿਹੜੇ ਜ਼ਿਲ੍ਹੇ ਵਾਈਜ਼ ਭਰਤੀ ਪੰਜਾਬ ਦੀ ਹੋਣੀ ਆ, ਉਹ ਤੁਸੀਂ ਸਾਰੇ ਸੁਣ ਲਓ। ਵੱਧ ਤੋਂ ਵੱਧ ਜਾਣਕਾਰੀ ਸ਼ੇਅਰ ਕਰਦੇ ਆ ਜੇ ਪੰਜਾਬ ਦੇ ਨੌਜਵਾਨ ਜਿਹੜੇ ਫੌਜ ਵਿੱਚ ਪਰਮਾਨੈਂਟ ਭਰਤੀ ਹੋਣਾ ਚਾਹੁੰਦੇ ਨੇ territorial_army ਦੇ ਵਿੱਚ, ਸੋ ਉਹ ਇਹ ਜਾਣਕਾਰੀ ਜ਼ਰੂਰ ਸੁਣਿਓ ਤੇ ਇਹਦੇ ਵਿੱਚ ਭਰਤੀ ਵਿੱਚ ਟਰਾਈ ਜ਼ਰੂਰ ਕਰਿਓ। ਇੱਕੀ ਨਵੰਬਰ ਨੂੰ ਅੰਮ੍ਰਿਤਸਰ, ਬਰਨਾਲਾ, ਫਤਿਹਗੜ੍ਹ ਸਾਹਿਬ ਜ਼ਿਲ੍ਹਿਆਂ ਦੇ ਨੌਜਵਾਨ ਰੈਲੀ ਵਿੱਚ ਭਰਤੀ ਹੋਣ ਲਈ ਪਹੁੰਚ ਸਕਦੇ ਨੇ। ਬਾਈ ਨਵੰਬਰ ਨੂੰ ਗੁਰਦਾਸਪੁਰ, ਰੋਪੜ ਤੇ ਕਪੂਰਥਲਾ, ਤੇਈ ਨਵੰਬਰ ਨੂੰ ਮਾਨਸਾ, ਫਿਰੋਜ਼ਪੁਰ, ਮਲੇਰਕੋਟਲਾ, ਪੱਚੀ ਨਵੰਬਰ ਨੂੰ ਬਠਿੰਡਾ, ਹੁਸ਼ਿਆਰਪੁਰ, ਸ਼ਹੀਦ ਭਗਤ ਸਿੰਘ ਨਗਰ, ਛੱਬੀ ਨਵੰਬਰ ਨੂੰ ਸੰਗਰੂਰ, ਮੋਗਾ ਤੇ ਫਰੀਦਕੋਟ, ਸਤਾਈ ਨਵੰਬਰ ਤਰਨਤਾਰਨ, ਪਟਿਆਲਾ, ਜਲੰਧਰ, ਉਨੱਤੀ ਨਵੰਬਰ ਫਾਜ਼ਿਲਕਾ ਤੇ ਲੁਧਿਆਣਾ, ਤੀਹ ਨਵੰਬਰ ਨੂੰ ਮੁਕਤਸਰ ਜ਼ਿਲ੍ਹੇ ਦੇ ਨੌਜਵਾਨ ਰੈਲੀ ਵਿੱਚ ਭਰਤੀ ਵਾਸਤੇ ਪਹੁੰਚ ਸਕਦੇ ਨੇ। ਇਹਦੇ ਵਿੱਚ ਯੋਗਤਾ ਜਿਹੜੀ ਰਹੇਗੀ, ਸੋਲਜਰ ਜੀਡੀ ਜਿਹੜੇ ਨੌਜਵਾਨ ਭਰਤੀ ਹੋਣਾ ਚਾਹੁੰਦੇ ਨੇ, ਮੈਟ੍ਰਿਕ ਪਾਸ ਪੰਤਾਲੀ ਪਰਸੈਂਟ ਨੰਬਰਾਂ ਨਾਲ ਹੋਣੀ ਚਾਹੀਦੀ ਹੈ ਤੇ ਹਰ ਸਬਜੈਕਟ ਵਿੱਚ ਘੱਟੋ ਘੱਟ ਤੇਤੀ ਪਰਸੈਂਟ ਨੰਬਰ ਹੋਣੇ ਚਾਹੀਦੇ ਨੇ। ਕਲਰਕ ਵਾਸਤੇ ਨੌਜਵਾਨ ਬਾਰ੍ਹਵੀਂ ਪਾਸ ਹੋਣੇ ਚਾਹੀਦੇ ਨੇ।
ਆਰਟਸ, ਕਮਰਸ ਜਾਂ ਸਾਇੰਸ ਦੇ ਵਿੱਚ ਸੱਠ ਪਰਸੈਂਟ ਨੰਬਰ ਹੋਣ ਤੇ ਮੈਥ, ਇੰਗਲਿਸ਼ ਅਤੇ ਅਕਾਊਂਟਿੰਗ ਦੇ ਵਿੱਚ ਘੱਟ ਤੋਂ ਘੱਟ ਪੰਜਾਹ ਪਰਸੈਂਟ ਨੰਬਰ ਹੋਣੇ ਚਾਹੀਦੇ ਨੇ। ਟ੍ਰੇਡਸਮੈਨ ਵਾਸਤੇ ਦਸਵੀਂ ਪਾਸ ਚਾਹੀਦੇ ਨੇ ਨੌ ਜਿਹੜੇ ਨੌਜਵਾਨ, ਤੇ ਹਾਊਸਕੀਪਰ ਅਤੇ ਮੈਸ ਕੀਪਰ ਲਈ ਸਿਰਫ ਅੱਠਵੀਂ ਪਾਸ ਨੌਜਵਾਨ ਜਿਹੜੇ ਟਰਾਈ ਕਰ ਸਕਦੇ ਨੇ। ਇਸ ਟੀਏ ਦੀ ਭਰਤੀ ਵਾਸਤੇ ਜਿਹੜੀ ਏਜ ਹੈ ਅਠਾਰਾਂ ਤੋਂ ਬਿਆਲੀ ਸਾਲ ਅਤੇ ਫਿਜ਼ੀਕਲ ਪੈਰਾਮੀਟਰ ਜਿਹੜੇ ਹਾਈਟ ਇੱਕ ਸੌ ਸੱਠ ਸੈਂਟੀਮੀਟਰ ਤੋਂ ਘੱਟ ਨਹੀਂ ਹੋਣੀ ਚਾਹੀਦੀ, weight ਪੰਜਾਹ ਕੇਜੀ ਤੋਂ ਘੱਟ ਨਹੀਂ ਹੋਣਾ ਚਾਹੀਦਾ, ਚੈਸਟ ਹੈ ਜਿਹੜੀ ਇਹ ਸਤੱਤਰ ਸੈਂਟੀਮੀਟਰ ਤੋਂ ਘੱਟ ਨਹੀਂ ਹੋਣੀ ਚਾਹੀਦੀ ਤੇ ਫੁਲਾ ਕੇ ਜਿਹੜੀ ਪੰਜ ਸੈਂਟੀਮੀਟਰ ਵਧਣੀ ਚਾਹੀਦੀ ਆ। ਜ਼ਰੂਰੀ ਡਾਕੂਮੈਂਟ ਜਿਹੜੇ ਤੁਸੀਂ ਲੈ ਕੇ ਜਾਣੇ ਨੇ, domicile certificate, character certificate, caste certificate, ਵੀਹ ਫੋਟੋਆਂ ਲੈ ਕੇ ਜਾਣੀਆਂ ਨੇ ਪਾਸਪੋਰਟ ਸਾਈਜ਼, ਤੁਹਾਡੇ ਐਜੂਕੇਸ਼ਨ ਦੇ ਜਿੰਨੇ ਵੀ ਤੁਹਾਡੇ ਕੋਲ ਡੀਐਮਸੀ ਨੇ, ਆਧਾਰ ਕਾਰਡ, ਪੈਨ ਕਾਰਡ ਤੇ ਮੈਰਿਡ ਅਨਮੈਰਿਡ ਦਾ ਜਿਹੜਾ ਤੁਸੀਂ ਸਰਟੀਫਿਕੇਟ ਬਣਾ ਲੈਣਾ, ਉਹ ਤੁਸੀਂ ਨਾਲ ਲੈ ਕੇ ਜਾਣਾ। ਰਿਪੋਰਟ ਜਿਹੜੀ ਸਵੇਰੇ ਦੋ ਵਜੇ ਤੋਂ ਲੈ ਕੇ ਪੰਜ ਵਜੇ ਤੱਕ, ਪੰਜ ਵਜੇ ਤੋਂ ਬਾਅਦ ਤੁਹਾਨੂੰ ਦਾਖਲਾ ਜਿਹੜਾ ਨਹੀਂ ਦਿੱਤਾ ਜਾਏਗਾ। ਲੋਕੇਸ਼ਨ ਇਹਦੀ ਜਿਹੜੀ ਹੈ ਇੱਕ ਸੌ ਤਿੰਨ ਇਨਫੈਂਟਰੀ ਬਟਾਲੀਅਨ ਟੀਏ ਸਿਖਲਾਈ ਲੁਧਿਆਣਾ ਦੇ ਵਿੱਚ ਹੈ। ਇਹ ਜਿਹੜੇ ਨੌਜਵਾਨ ਉੱਥੇ ਪਹੁੰਚ ਸਕਦੇ ਨੇ। ਵਧੇਰੇ ਜਾਣਕਾਰੀ ਦੇ ਲਈ ਤੁਸੀਂ ਜਿਹੜਾ join territorial army dot gov dot in ਤੇ ਲੌਗਇਨ ਕਰਕੇ ਪੂਰਾ ਨੋਟੀਫਿਕੇਸ਼ਨ, ਇਹਦੀ ਵਧੇਰੇ ਜਾਣਕਾਰੀ ਜਿਹੜੇ ਨੌਜਵਾਨ ਲੈ ਸਕਦੇ ਨੇ। ਹਾਂ, ਇਹਦੇ ਵਿੱਚ ਇੱਕ ਜਿਹੜੀ ਜ਼ਰੂਰੀ ਗੱਲ ਹੈ ਉਹ ਇਹ ਹੈ ਕਿ ਜਿਹੜੇ ਸਾਬਕਾ ਸੈਨਿਕਾਂ ਦੇ ਜਿਹੜੇ ਬੱਚੇ ਨੇ, ਉਹ ਅਗਰ ਭਰਤੀ ਵਿੱਚ ਜਾਣਾ ਚਾਹੁੰਦੇ ਨੇ ਤੇ ਉਹ son of ex serviceman, ex serviceman widow, war widow ਦੇ ਜਿਹੜੇ ਬੱਚੇ ਨੇ, ਉਹ ਡਿਸਚਾਰਜ ਬੁੱਕ ਤੇ ਓਰੀਜਨਲ ਰਿਲੇਸ਼ਨ ਸਰਟੀਫਿਕੇਟ ਉਹ ਜ਼ਰੂਰ ਨਾਲ ਲੈ ਕੇ ਜਾਣ, ਜਿਹੜਾ ਕਿ ਰਿਕਾਰਡ ਵੱਲੋਂ ਇਸ਼ੂ ਕੀਤਾ ਗਿਆ ਹੋਵੇ ਤੇ ਉਹਦੇ ਨਾਲ ਜਿਹੜਾ ਫਸਟ ਕਲਾਸ ਮੈਜਿਸਟ੍ਰੇਟ ਦਾ ਐਫੀਡੇਵਿਟ ਹੈ ਉਹ ਲੱਗਿਆ ਹੋਣਾ ਚਾਹੀਦਾ। ਆਊਟਸਟੈਂਡਿੰਗ ਸਪੋਰਟਸਮੈਨ ਆਪਣੇ ਡਾਕੂਮੈਂਟ ਨਾਲ ਲਿਜਾ ਸਕਦੇ ਨੇ। ਸੋ ਇਹਨਾਂ ਸਾਰੇ ਡਾਕੂਮੈਂਟਾਂ ਨੂੰ ਨਾਲ ਲੈ ਕੇ ਤੁਸੀਂ ਜਿਹੜਾ ਭਰਤੀ ਦੇ ਵਿੱਚ ਪੰਜ ਵਜੇ ਤੋਂ ਲੇਟ ਸਵੇਰ ਨਹੀਂ ਹੋਣਾ, ਦੋ ਵਜੇ ਤੋਂ ਪੰਜ ਵਜੇ ਦੇ ਵਿੱਚ ਹੀ ਐਂਟਰੀ ਹੋਏਗੀ। ਸੋ ਵੱਧ ਤੋਂ ਵੱਧ ਜਾਣਕਾਰੀ ਨੂੰ ਸ਼ੇਅਰ ਕਰ ਦਿਆ ਜੇ। ਜਿਹੜੇ ਪੰਜਾਬ ਦੇ ਨੌਜਵਾਨ territorial army ਟੀਏ ਦੇ ਵਿੱਚ ਪਰਮਨੈਂਟ ਭਰਤੀ ਹੋਣਾ ਚਾਹੁੰਦੇ ਨੇ, ਉਹ ਇਸ ਭਰਤੀ ਦਾ ਲਾਹਾ ਲੈ ਸਕਦੇ ਨੇ। ਪੂਰੀ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਚੜ੍ਹਦੀ ਕਲਾ ਵਿੱਚ ਰਹੋ ਜੀ।